ਆ, ਉਹ ਵੀ ਓਪਨ ਰਹੇਗੀ, ਉਹ ਮੇਰਾ ਬੇਟਾ ਸਾਂਭੇਗਾ, ਉਹ ਇਹਦੀ ਜ਼ਿੰਮੇਵਾਰੀ ਹੋਏਗੀ ਫਿਲਹਾਲ ਕੁਛ। ਇਹਨੂੰ ਲੌਕ ਖੋਲ ਦੇ, ਥੱਲੇ ਉੱਧਰ ਲੈ ਜਾਈਂ।
ਇਹਨੂੰ ਨਹੀਂ, ਆ ਜਿਹੜੇ ਇਹਨੂੰ ਨੀਚੇ ਕਰ ਦਿਓ, ਨੀਚੇ, ਹਾਂ, ਉਧਰ ਲਿਪਾ ਹੁਣ ਨੇ ਮੈਨੂੰ।
ਜਤਿਨ ਵੀਰੇ।
ਨਹੀਂ ਲਾਵਾਂ ਕਿੱਥੇ
ਜੋ ਫਿਰ ਅੱਗੇ ਰੱਖੀ ਹੈ ਥੱਲੇ ਲਓ।
ਖੜਨਾ ਤਾਂ ਨਹੀਂ, ਉਹ ਖੜਦਾ ਹੀ ਉਰੇ ਜਾਈਏ ਬਈ ਹੈ।
ਲੈ ਵੀ ਛੋਟੇ ਮੇਰੀ ਵੀ ਆ ਦਿਓ, ਚੇਅਰ ਦਿਓ।
ਉਰੇ ਲਿਆ।
ਵਧਾਈ Thank you so much.
ਚਲੋ।
ਇਹਨੂੰ ਲੌਕ ਖੋਲ ਦੇ, ਥੱਲੇ ਉੱਧਰ ਲੈ ਜਾ।
ਇਹਨੂੰ ਨਹੀਂ, ਆ ਜਿਹੜੇ ਇਹਨੂੰ ਨੀਚੇ ਕਰ ਦਿਓ, ਨੀਚੇ, ਹਾਂ, ਉਧਰ ਲਿਪਾ ਹੁਣ ਨੇ ਮੈਨੂੰ।
ਉਹ ਮੈਮਰੀ।
ਵੀਰੇ, ਰਿੰਗਰ ਪਾਉਣਾ ਹੋਵੇ ਕਿੰਨੇ ਦਾ ਜੀ? ਨਹੀਂ ਪਤਾ ਵੀ ਐਂਪਲੀਫਾਇਰ ਲਗਾਤਾ ਸਪੀਕਰਾਂ 'ਚ ਰੱਖਿਆ ਹੋਇਆ ਐਂਪਲੀਫਾਇਰ।
ਕਿੰਨੀਆਂ ਟੂਟੀਆਂ ਤੁਸੀਂ? ਪੰਜ।
ਕਿੱਥੇ ਹੋਗਾ?
ਆ ਲੈ।
Mobile number.
ਆ ਲਓ ਮੰਮੀ।
ਵੀ ਜੀ, ਮੋਬਾਈਲ ਨੰਬਰ।
ਆ ਜਾਓ, ਅੱਗੇ ਆ ਜਾਓ। ਆ ਲਓ, ਆ ਜਾਓ। ਆ ਲੈ ਵੀ।
ਆਇਆ ਵੀ ਜਤਿਨ, ਕਿੱਥੇ ਆ? ਬਹੁਤ ਬਹੁਤ thank you.
464 12,000 ਰੁਪਏ।
ਬੋਲੋ ਜੀ। ਲਓ ਜੀ ਪਿੰਦਰ ਜੀ, ਆਓ, ਮੂੰਹ ਮਿੱਠਾ ਕਰੋ ਜੀ।
ਬੋਲੋ ਕੁਛ।
Thank you so much. ਆ ਜਾਓ ਵੀਰ ਜੀ, ਚਲੋ ਜੀ, ਆ ਜਾਓ, ਆ ਜਾਓ। Thank you.
1600।
ਜੈ ਮਾਤਾ ਦੀ ਦੋਸਤੋ, ਅੱਜ ਸਾਡਾ ਫਸਟ ਡੇ ਨਵੀਂ ਸ਼ੋਪ ਦੇ ਉੱਤੇ। ਮੈਂ ਮਾਤਾ ਪਿਤਾ ਦੀ ਇਜਾਜ਼ਤ ਲੈ ਕੇ, ਚਰਨਾਂ ਨੂੰ ਲਗਾ ਕੇ ਹੱਥ ਉਹਨਾਂ ਦੇ, ਉਹਨਾਂ ਤੋਂ ਲੈ ਕੇ ਇਜਾਜ਼ਤ, ਗੱਲਾ ਸਾਂਭ ਲਿਆ ਹੈ। ਤੇ ਵੀਰ ਨਾਲ ਵਾਅਦਾ ਹੋਇਆ ਸੀ, ਭਿੰਦਰ ਵੀਰ ਮੇਰਾ ਬਹੁਤ ਖਾਸ, ਮੇਰਾ ਭਰਾ ਹੀ ਆ ਵੱਡਾ, ਨਾਰੋ ਮਾਜਰੇ ਤੋਂ ਨੇ, ਬਹੁਤ ਨਾਈਸ ਨੇ। ਇਹਨਾਂ ਨਾਲ ਪ੍ਰੋਮਿਸ ਹੋਇਆ ਸੀ ਕਿ ਪਹਿਲਾ ਸੈੱਟ ਤੁਹਾਨੂੰ ਸੇਲ ਕਰਾਂਗਾ। ਇਹਨਾਂ ਨੇ ਕਿਹਾ ਸੀ ਕਿ ਜਦੋਂ ਵੀ ਓਪਨਿੰਗ ਹੋਏਗੀ, ਪਹਿਲਾ ਸੈੱਟ ਮੈਂ ਤੁਹਾਡੇ ਤੋਂ ਮੇਰਾ ਹੋਏਗਾ, ਓਪਨਿੰਗ ਤੁਹਾਡੇ ਤੋਂ ਹੋਏਗੀ। ਇਹ ਸਵੇਰ 7:30 ਵਜੇ ਸਹੀ ਮੇਰੇ ਕੋਲੇ ਆ ਗਏ ਸੀ। ਇੰਨਾ ਇਹਨਾਂ ਦੇ ਮਨ ਦੇ ਵਿੱਚ ਵੀਰ ਲਈ ਪਿਆਰ, ਚਾਅ ਇਹਨਾਂ ਦੇ ਲਈ। ਬਾਕੀ ਬਹੁਤ ਵਧੀਆ ਲੱਗਦਾ ਨਵੀਂ ਸ਼ੋਪ ਤੇ ਬੈਠੇ ਆ। ਤੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਆਪਣੀ ਪੁਰਾਣੀ ਸ਼ੋਪ ਵੀ ਆ, ਉਹ ਵੀ ਓਪਨ ਰਹੇਗੀ, ਉਹ ਮੇਰਾ ਬੇਟਾ ਸਾਂਭੇਗਾ, ਉਹ ਇਹਦੀ ਜ਼ਿੰਮੇਵਾਰੀ ਹੋਏਗੀ ਫਿਲਹਾਲ ਕੁਝ ਟਾਈਮ ਲਈ। ਇਹ ਫਿਰ ਜਿਵੇਂ ਜਿਵੇਂ ਤੁਸੀਂ ਨਾ ਇੱਧਰ ਆਉਣਾ ਸ਼ੁਰੂ ਹੋ ਜਾਓਗੇ, ਫਿਰ ਉਵੇਂ ਉਵੇਂ ਚੱਲੇਗੀ, ਜਿਵੇਂ ਜਿਵੇਂ ਟਾਈਮ ਦੇ ਨਾਲ। ਔਰ ਇਹ ਜਿਹੜੀ ਨਵੀਂ ਸ਼ੋਪ ਹੈ, ਬਿਲਕੁਲ SBI ਦੇ ਸਾਹਮਣੇ ਚੋਮੋ ਰੋਡ ਦੇ ਉੱਤੇ ਹੈ ਜੀ। ਚੋਮੋ ਰੋਡ ਦੇ ਉੱਤੇ ਬਿਲਕੁਲ ਸਾਡੇ ਬਿਲਕੁਲ ਟੱਕਰ ਤੇ SBI branch ਆ। ਮਲੌਦ ਦੇ ਵਿੱਚ ਇੱਕੋ ਹੀ SBI bank ਆ ਜੀ, ਸਟੇਟ ਬੈਂਕ ਆਫ ਇੰਡੀਆ ਕਹਿੰਦੇ ਨੇ, ਠੀਕ ਹੈ। ਚੋਮੋ ਰੋਡ ਦੇ ਉੱਤੇ ਆ ਔਰ ਮਨਕੂ ਟਾਇਰਾਂ ਵਾਲੇ ਦੇ ਬਿਲਕੁਲ ਨਾਲ ਹੈ, ਬੱਸ ਅੱਡੇ ਦੇ ਬਿਲਕੁਲ ਸਾਹਮਣੇ ਆ, ਸਾਡੇ ਬੱਸ ਅੱਡੇ ਦੇ ਬਿਲਕੁਲ ਸਾਹਮਣੇ ਪੈਂਦੀ ਆ। ਬਹੁਤ ਵਧੀਆ ਲੋਕੇਸ਼ਨ ਹੈ, ਬਹੁਤ ਆਸਾਨ ਆ। ਜਿਹੜੇ ਬੱਸਾਂ ਦੇ ਵਿੱਚ ਆਉਂਦੇ ਨੇ ਯਾਤਰੀ, ਉਹਨਾਂ ਲਈ ਵੀ ਆਸਾਨ ਹੈ, ਤੁਰ ਕੇ ਆ ਜਾਣਗੇ, ਕੋਈ ਰਿਕਸ਼ਾ ਵਗੈਰਾ ਕੋਈ ਲੈਣ ਦੀ ਲੋੜ ਨਹੀਂ। ਮੋਟਰਸਾਈਕਲ, ਸਕੂਟਰ ਮੋਟਰਸਾਈਕਲ ਵਾਲੇ ਨੇ, ਕਾਰ ਵਾਲੇ ਨੇ, ਉਹ ਬਿਲਕੁਲ ਸਾਡੇ ਅੱਗੇ ਬਹੁਤ ਜ਼ਿਆਦਾ ਸਪੇਸ ਹੈ, ਕਾਰ ਵੀ ਲੱਗੇਗੀ, ਤੁਸੀਂ ਪਰਿਵਾਰ ਦੇ ਨਾਲ ਆ ਸਕਦੇ ਹੋ। ਮਤਲਬ ਕੋਈ ਹੁਣ ਇਦਾਂ ਦਾ ਸਿਸਟਮ ਨਹੀਂ ਹੈਗਾ ਕਿ ਕਾਰ ਬਹੁਤ ਦੂਰ ਲਗਾ ਕੇ ਪਹਿਲਾਂ ਆਉਣੀ ਪੈਂਦੀ ਸੀ, ਹੁਣ ਇਹ ਸਿਸਟਮ ਨਹੀਂ ਹੈਗਾ। ਇਹ ਸਾਰਾ ਤੁਹਾਡੇ ਕਰਕੇ ਹੀ ਹੋਇਆ ਹੈ। ਤੁਹਾਡੀ ਜੋ ਮੈਨੂੰ ਬਲੈਸਿੰਗ ਨੇ ਤੁਹਾਡੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ, ਤੁਸੀਂ ਇਦਾਂ ਹੀ ਬਲੈਸਿੰਗ ਦਿੰਦੇ ਰਹੋ। ਭਿੰਦਰ ਵੀਰ ਨਾਲ ਗੱਲ ਕਰਾਂਗੇ, ਕਿਵੇਂ ਲੱਗਿਆ? ਹਾਂਜੀ ਭਿੰਦਰ ਵੀਰ ਜੀ।
ਲੱਗਿਆ ਤਾਂ ਵੀਰ ਬਹੁਤ ਵਧੀਆ ਜੀ, ਅੱਗੇ ਵੀ ਆਉਂਦੇ ਹਾਂ ਅਸੀਂ ਤਾਂ, ਉੱਦਾਂ ਵੀ ਕੰਮ ਤੋਂ ਬਿਨਾਂ ਵੀ ਆ ਕੇ ਵੀਰ ਕੋਲ ਬਹਿ ਜਾਂਦੇ ਹਾਂ।
ਹਾਂਜੀ ਹਾਂਜੀ।
ਇਹ ਤਾਂ ਕੋਈ ਪਹਿਲੀ ਵਾਰੀ ਤਾਂ ਅਸੀਂ ਆਏ ਨਹੀਂ ਇਹਨਾਂ ਕੋਲੇ। ਤੇ ਬਹੁਤ ਵਧੀਆ ਲੱਗਿਆ ਜੀ ਆ ਕੇ।
Thank you.
ਮੇਰੀ ਮਨ ਦੀ ਇੱਛਾ ਸੀ ਵੀ ਉੱਥੋਂ ਹੀ ਪਹਿਲਾ ਫੋਨ ਲਵਾਂਗੇ, ਉਹ ਤੁਸੀਂ ਅੱਜ ਸਾਡੇ ਪੂਰੇ ਦੇਤਾ।
Thank you so much.
ਧੰਨਵਾਦ ਜੀ।
Thank you, thank you Bhinder ਵੀਰ ਜੀ, thank you so much. ਜੈ ਮਾਤਾ ਦੀ ਜੀ, ਜੈ ਮਾਤਾ।